ਪਾਠ 1, ਭਾਸ਼ਾ ਅਤੇ ਵਿਆਕਰਨ, ਲੈਂਗੁਏਜ ਐਂਡ ਗ੍ਰਾਮਰ। ਪਿਆਰੇ ਬੱਚਿਓ, ਅਸੀਂ ਸਾਰਾ ਦਿਨ ਕਿਸੇ ਨਾ ਕਿਸੇ ਰੂਪ ਵਿੱਚ ਭਾਸ਼ਾ ਦੀ ਵਰਤੋਂ ਕਰਦੇ ਹਾਂ। ਘਰ ਵਿੱਚ ਅਸੀਂ ਕਈ ਪ੍ਰਕਾਰ ਦੀਆਂ ਗੱਲਾਂ ਕਰਦੇ ਹਾਂ। ਮਾਤਾ-ਪਿਤਾ ਬੱਚਿਆਂ ਨੂੰ ਬਹੁਤ ਕੁਝ ਸਮਝਾਉਂਦੇ ਹਨ। ਫਿਰ ਅਸੀਂ ਆਪਣੇ ਮਿੱਤਰਾਂ ਸਹੇਲੀਆਂ ਵਿੱਚ ਇਕੱਠੇ ਹੋ ਕੇ ਆਪਣੇ ਵਿਚਾਰ ਸਾਂਝੇ ਕਰਦੇ ਹਾਂ। ਸਕੂਲ ਵਿੱਚ ਅਖਬਾਰਾਂ, ਰਸਾਲੇ ਅਤੇ ਪੁਸਤਕਾਂ ਪੜ੍ਹਦੇ ਹਾਂ। ਟੈਲੀਫੋਨ ਤੇ ਗੱਲਬਾਤ ਕਰਨ ਦਾ ਰਿਵਾਜ ਬਹੁਤ ਵੱਧ ਗਿਆ ਹੈ। ਈਮੇਲ ਰਾਹੀਂ ਸੰਦੇਸ਼ ਭੇਜੇ ਜਾਂਦੇ ਹਨ। ਕਈ ਵਾਰੀ ਅਸੀਂ ਬੈਠੇ-ਬੈਠੇ ਕੁਝ ਸੋਚਣ ਲੱਗ ਪੈਂਦੇ ਹਾਂ। ਜੋ ਅਸੀਂ ਬੋਲ ਨਹੀਂ ਸਕਦੇ, ਉਹ ਆਪਣੇ ਵਿਚਾਰਾਂ ਇਸ਼ਾਰਿਆਂ ਰਾਹੀਂ ਸਮਝਾਉਂਦੇ ਹਾਂ। ਇਸ ਪ੍ਰਕਾਰ ਆਪਣੇ ਭਾਵਾਂ ਅਤੇ ਵਿਚਾਰਾਂ ਨੂੰ ਦੂਜਿਆਂ ਤੱਕ ਪਹੁੰਚਾਉਣ ਦੇ ਵੱਖ-ਵੱਖ ਤਰੀਕੇ ਹਨ। ਹੇਠਾਂ ਦਿੱਤੇ ਚਿੱਤਰਾਂ ਨੂੰ ਜ਼ਰਾ ਗੌਰ ਨਾਲ ਵੇਖੋ ਅਤੇ ਸਮਝਣ ਦੀ ਕੋਸ਼ਿਸ਼ ਕਰੋ। ਉਪਰੋਕਤ ਚਿੱਤਰਾਂ ਵਿੱਚ ਭਾਸ਼ਾ ਦੇ ਕਈ ਰੂਪ ਦਿਖਾਈ ਦਿੰਦੇ ਹਨ, ਜਿਵੇਂ ਕਿ ਆਪਸ ਵਿੱਚ ਗੱਲਬਾਤ ਕਰਨੀ, ਇਸ਼ਾਰਿਆਂ ਨਾਲ ਕੁਝ ਸਮਝਾਉਣਾ ਅਤੇ ਲਿਖਤੀ ਕੰਮ ਕਰਕੇ ਆਪਣੇ ਭਾਵ ਦੱਸਣੇ ਅਤੇ ਸੋਚ ਵਿਚਾਰ ਰਾਹੀਂ ਆਪਣੇ ਵਿਚਾਰ ਪ੍ਰਗਟ ਕਰਨੇ ਆਦਿ। ਭਾਸ਼ਾ ਦੀ ਪਰਿਭਾਸ਼ਾ। ਭਾਸ਼ਾ ਉਹ ਸਾਧਨ ਹੈ ਜਿਸ ਰਾਹੀਂ ਅਸੀਂ ਆਪਣੇ ਭਾਵਾਂ ਅਤੇ ਵਿਚਾਰਾਂ ਨੂੰ ਬੋਲ ਕੇ ਜਾਂ ਲਿਖ ਕੇ ਦਰਸਾਉਂਦੇ ਹਾਂ। ਇਸ ਪ੍ਰਕਾਰ ਭਾਸ਼ਾ ਬੋਲੀ ਵੀ ਜਾਂਦੀ ਹੈ ਅਤੇ ਲਿਖੀ ਵੀ ਜਾਂਦੀ ਹੈ। ਪਸ਼ੂ ਪੰਛੀ ਵੀ ਆਪਣੀਆਂ ਆਵਾਜ਼ਾਂ ਰਾਹੀਂ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦੇ ਹਨ। ਇਹਨਾਂ ਆਵਾਜ਼ਾਂ ਰਾਹੀਂ ਉਹ ਇੱਕ ਦੂਜੇ ਬਾਰੇ ਸਮਝ ਲੈਂਦੇ ਹਨ ਅਤੇ ਕਈ ਵਾਰੀ ਸਾਨੂੰ ਵੀ ਉਹਨਾਂ ਦੇ ਇਸ਼ਾਰੇ ਸਮਝ ਵਿੱਚ ਆ ਜਾਂਦੇ ਹਨ। ਪਰ ਇਹ ਸਭ ਕੁਝ ਭਾਸ਼ਾ ਦਾ ਹਿੱਸਾ ਨਹੀਂ ਹੁੰਦੇ, ਕਿਉਂਕਿ ਵਿਆਕਰਨ ਦਾ ਸੰਬੰਧ ਕੇਵਲ ਮਨੁੱਖੀ ਬੋਲੀ ਜਾਂ ਭਾਸ਼ਾ ਨਾਲ ਹੀ ਹੁੰਦਾ ਹੈ। ਭਾਸ਼ਾ ਦੇ ਦੋ ਰੂਪ। ਆਪਣੀ ਗੱਲਬਾਤ ਦੂਸਰਿਆਂ ਤੱਕ ਪਹੁੰਚਾਉਣ ਲਈ ਭਾਸ਼ਾ ਦੇ ਸਫਲ ਅਤੇ ਪ੍ਰਭਾਵਸ਼ਾਲੀ ਕੇਵਲ ਦੋ ਰੂਪ ਹਨ। ਭਾਵ ਭਾਸ਼ਾ ਦੋ ਪ੍ਰਕਾਰ ਦੀ ਹੁੰਦੀ ਹੈ। ਭਾਸ਼ਾ ਬੋਲਚਾਲ ਦੀ ਭਾਸ਼ਾ ਜਾਂ ਮੌਖਿਕ ਭਾਸ਼ਾ, ਲਿਖਤੀ ਭਾਸ਼ਾ ਜਾਂ ਸਾਹਿਤਕ ਭਾਸ਼ਾ। ਬੋਲਚਾਲ ਦੀ ਭਾਸ਼ਾ ਜਾਂ ਮੌਖਿਕ ਭਾਸ਼ਾ, ਜਿਸ ਸਾਧਨ ਰਾਹੀਂ ਅਸੀਂ ਆਪਣੀ ਗੱਲਬਾਤ ਅਤੇ ਵਿਚਾਰ ਮੌਖਿਕ ਰੂਪ ਵਿੱਚ ਜਾਂ ਬੋਲ ਕੇ ਪ੍ਰਗਟਾਉਂਦੇ ਹਾਂ, ਉਸ ਨੂੰ ਬੋਲਚਾਲ ਦੀ ਭਾਸ਼ਾ ਕਿਹਾ ਜਾਂਦਾ ਹੈ। ਪਹਿਲਾਂ ਭਾਸ਼ਾ ਇਸ ਰੂਪ ਵਿੱਚ ਹੀ ਪੈਦਾ ਹੁੰਦੀ ਹੈ। ਭਾਵ ਭਾਸ਼ਾ ਤੋਂ ਪਹਿਲਾਂ ਬੱਚਾ ਬੋਲਚਾਲ ਜਾਂ ਮੌਖਿਕ ਰੂਪ ਵਿੱਚ ਹੀ ਭਾਸ਼ਾ ਨੂੰ ਸਿੱਖਦਾ ਹੈ। ਇਹ ਬੋਲੀ ਬਹੁਤ ਸ਼ੁੱਧ ਨਹੀਂ ਹੁੰਦੀ ਹੈ।
ਬਾਗ ਵਿੱਚ ਸੈਰ ਕਰਨ ਦਾ ਬਹੁਤ ਆਨੰਦ ਆਉਂਦਾ ਹੈ। ਸਵੇਰ ਦੀ ਸੈਰ ਬਹੁਤ ਲਾਭਕਾਰੀ ਹੁੰਦੀ ਹੈ। ਰੋਜ਼ ਸਵੇਰੇ ਜਲਦੀ ਉੱਠ ਕੇ ਦੌੜ ਕੇ ਸੈਰ ਨੂੰ ਜਾਵਾਂਗੇ। ਲਿਖਤੀ ਭਾਸ਼ਾ ਜਾਂ ਸਾਹਿਤਕ ਭਾਸ਼ਾ। ਆਪਣੀ ਗੱਲਬਾਤ ਅਤੇ ਵਿਚਾਰਾਂ ਨੂੰ ਜਦੋਂ ਅਸੀਂ ਲਿਖ ਕੇ ਦੂਜਿਆਂ ਤੱਕ ਪਹੁੰਚਾਉਂਦੇ ਹਾਂ ਤਾਂ ਉਹ ਲਿਖਤੀ ਭਾਸ਼ਾ ਹੁੰਦੀ ਹੈ। ਹਰੇਕ ਬੱਚਾ ਪਹਿਲਾਂ ਬੋਲਣਾ ਸਿੱਖਦਾ ਹੈ ਅਤੇ ਫਿਰ ਹੌਲੀ-ਹੌਲੀ ਲਿਖਣਾ ਸਿੱਖਦਾ ਹੈ। ਚਿੱਠੀ ਲਿਖਣੀ, ਪ੍ਰਸ਼ਨ ਉੱਤਰ ਲਿਖਣੇ, ਦਫ਼ਤਰਾਂ ਵਿੱਚ ਲਿਖਤੀ ਕੰਮ ਕਰਨਾ, ਇਹ ਲਿਖਤੀ ਭਾਸ਼ਾ ਦੇ ਅਧੀਨ ਆਉਂਦੇ ਹਨ। ਇਹ ਭਾਸ਼ਾ ਸ਼ੁੱਧ ਹੁੰਦੀ ਹੈ। ਭਾਸ਼ਾ ਦੇ ਰੂਪ ਜਾਂ ਪੱਧਰ। ਭਾਸ਼ਾ ਦੇ ਕੁਝ ਹੋਰ ਰੂਪ ਜਾਂ ਪੱਧਰ ਵੀ ਹਨ। ਮਾਂ ਬੋਲੀ ਜਾਂ ਮਾਤ ਭਾਸ਼ਾ। ਕਿਹਾ ਜਾਂਦਾ ਹੈ ਕਿ ਬੱਚਾ ਸਭ ਤੋਂ ਪਹਿਲਾਂ ਆਪਣੀ ਮਾਂ ਤੋਂ ਬੋਲਣਾ ਸਿੱਖਦਾ ਹੈ। ਇਸ ਲਈ ਮਾਂ ਨੂੰ ਹੀ ਬੱਚੇ ਦਾ ਪਹਿਲਾ ਗੁਰੂ ਮੰਨਿਆ ਜਾਂਦਾ ਹੈ। ਜਿਹੜੀ ਭਾਸ਼ਾ ਬੱਚਾ ਆਪਣੀ ਮਾਂ ਅਤੇ ਘਰ ਪਰਿਵਾਰ ਤੋਂ ਸਿੱਖਦਾ ਹੈ, ਉਸ ਨੂੰ ਮਾਂ ਬੋਲੀ ਜਾਂ ਮਾਤ ਭਾਸ਼ਾ ਕਿਹਾ ਜਾਂਦਾ ਹੈ। ਪੰਜਾਬੀ ਬੋਲੀ ਪੰਜਾਬੀਆਂ ਦੀ ਮਾਂ ਬੋਲੀ, ਮਦਰ ਟੰਗ ਅਖਵਾਉਂਦੀ ਹੈ। ਰਾਜ ਭਾਸ਼ਾ ਜਾਂ ਪ੍ਰਾਂਤਿਕ ਭਾਸ਼ਾ। ਕਿਸੇ ਰਾਜ ਜਾਂ ਪ੍ਰਾਂਤ ਦੀ ਭਾਸ਼ਾ ਨੂੰ ਪ੍ਰਾਂਤਿਕ ਜਾਂ ਰਾਜ ਭਾਸ਼ਾ ਦਾ ਦਰਜਾ ਦਿੱਤਾ ਜਾਂਦਾ ਹੈ। ਇਸ ਭਾਸ਼ਾ ਵਿੱਚ ਹੀ ਉਸ ਪ੍ਰਾਂਤ ਦਾ ਸਾਰਾ ਸਰਕਾਰੀ ਕੰਮਕਾਜ ਹੁੰਦਾ ਹੈ। ਇਹ ਕਿਸੇ ਰਾਜ ਦੇ ਲੋਕਾਂ ਦੀ ਸਾਂਝੀ ਭਾਸ਼ਾ ਹੁੰਦੀ ਹੈ। ਪੰਜਾਬ ਪ੍ਰਾਂਤ ਦੀ ਰਾਜ ਭਾਸ਼ਾ, ਸਟੇਟ ਲੈਂਗੁਏਜ, ਪੰਜਾਬੀ ਹੈ। ਪੰਜਾਬ ਰਾਜ ਦਾ ਸਾਰਾ ਸਰਕਾਰੀ ਕੰਮ ਇਸੇ ਭਾਸ਼ਾ ਵਿੱਚ ਹੀ ਕੀਤਾ ਜਾਂਦਾ ਹੈ। ਰਾਸ਼ਟਰੀ ਭਾਸ਼ਾ। ਦੇਸ਼ ਦੇ ਸਾਰੇ ਲੋਕਾਂ ਨੂੰ ਆਪਸ ਵਿੱਚ ਜੋੜਨ ਵਾਲੀ ਭਾਸ਼ਾ ਨੂੰ ਰਾਸ਼ਟਰੀ ਭਾਸ਼ਾ ਆਖਦੇ ਹਨ। ਇਹ ਭਾਸ਼ਾ ਦੇਸ਼ ਦੇ ਵੱਖ-ਵੱਖ ਪ੍ਰਾਂਤਾਂ ਨੂੰ ਆਪਸ ਵਿੱਚ ਜੋੜਦੀ ਹੈ ਅਤੇ ਸਮੁੱਚੇ ਦੇਸ਼ ਵਿੱਚ ਬੋਲੀ ਅਤੇ ਸਮਝੀ ਜਾਂਦੀ ਹੈ। ਇਸ ਨੂੰ ਰਾਸ਼ਟਰੀ ਭਾਸ਼ਾ, ਨੈਸ਼ਨਲ ਲੈਂਗੁਏਜ ਅਤੇ ਸੰਪਰਕ ਭਾਸ਼ਾ ਵੀ ਆਖਿਆ ਜਾਂਦਾ ਹੈ। ਅੰਤਰਰਾਸ਼ਟਰੀ ਭਾਸ਼ਾ। ਸੰਸਾਰ ਦੇ ਸਾਰੇ ਦੇਸ਼ਾਂ ਦੇ ਲੋਕਾਂ ਨੂੰ ਆਪਸ ਵਿੱਚ ਜੋੜਨ ਵਾਲੀ ਭਾਸ਼ਾ ਨੂੰ ਅੰਤਰਰਾਸ਼ਟਰੀ ਭਾਸ਼ਾ ਆਖਦੇ ਹਨ। ਇਸ ਭਾਸ਼ਾ ਨੂੰ ਦੁਨੀਆ ਦੇ ਬਹੁਤੇ ਦੇਸ਼ਾਂ ਦੇ ਲੋਕ ਬੋਲਦੇ ਅਤੇ ਸਮਝਦੇ ਹਨ। ਅੰਗਰੇਜ਼ੀ ਨੂੰ ਅੰਤਰਰਾਸ਼ਟਰੀ ਭਾਸ਼ਾ ਦਾ ਦਰਜਾ ਦਿੱਤਾ ਗਿਆ ਹੈ। ਪੰਜਾਬੀ ਭਾਸ਼ਾ ਦਾ ਖੇਤਰ। ਪੰਜਾਬੀ ਸਾਡੀ ਮਾਂ ਬੋਲੀ ਹੈ ਅਤੇ ਪੰਜਾਬ ਰਾਜ ਦੀ ਰਾਜ ਭਾਸ਼ਾ ਹੈ। ਇਹ ਪੰਜਾਬ ਦੇ ਵਿੱਦਿਅਕ ਅਦਾਰਿਆਂ ਵਿੱਚ ਪੜ੍ਹਾਈ ਜਾਂਦੀ ਹੈ। ਇਹ ਮੀਡੀਆ, ਅਖਬਾਰਾਂ, ਰਸਾਲਿਆਂ ਅਤੇ ਟੀਵੀ ਪ੍ਰੋਗਰਾਮਾਂ ਆਦਿ ਦਾ ਮਾਧਿਅਮ ਵੀ ਹੈ। ਪੰਜਾਬੀ ਭਾਸ਼ਾ ਨੂੰ ਬੋਲਣ ਵਾਲੇ ਲੋਕ ਨਾ ਕੇਵਲ ਭਾਰਤੀ ਅਤੇ ਪਾਕਿਸਤਾਨੀ ਪੰਜਾਬ ਵਿੱਚ ਹੀ ਹਨ, ਸਗੋਂ ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਅਤੇ ਵਿਦੇਸ਼ਾਂ ਵਿੱਚ ਵੀ ਰਹਿੰਦੇ ਹਨ।
ਹੁਣ ਪੰਜਾਬੀ ਭਾਸ਼ਾ ਦਾ ਖੇਤਰ ਬਹੁਤ ਵਿਸ਼ਾਲ ਹੋ ਚੁੱਕਾ ਹੈ। ਉਪਭਾਸ਼ਾ। ਵੱਖ-ਵੱਖ ਥਾਵਾਂ ਵਿੱਚ ਮੌਜੂਦ ਭਾਸ਼ਾ ਦੇ ਜੋ ਵੱਖ-ਵੱਖ ਰੂਪ ਮਿਲਦੇ ਹਨ, ਉਸ ਨੂੰ ਉਪਭਾਸ਼ਾ ਕਿਹਾ ਜਾਂਦਾ ਹੈ। ਪਹਿਲਾਂ ਪਹਿਲ ਜਦੋਂ ਆਵਾਜਾਈ ਦੇ ਇੰਨੇ ਸਾਧਨ ਮੌਜੂਦ ਨਹੀਂ ਸਨ, ਤਾਂ ਉਦੋਂ ਉਪਭਾਸ਼ਾਵਾਂ ਹੋਂਦ ਵਿੱਚ ਆਈਆਂ, ਪਰ ਅੱਜ ਕੱਲ੍ਹ ਆਵਾਜਾਈ ਦੇ ਅਨੇਕਾਂ ਸਾਧਨਾਂ ਕਾਰਨ ਉਪਭਾਸ਼ਾਵਾਂ ਦਾ ਆਪਸੀ ਅੰਤਰ ਘਟਦਾ ਜਾ ਰਿਹਾ ਹੈ। ਪੰਜਾਬੀ ਦੀਆਂ ਉਪਭਾਸ਼ਾਵਾਂ। ਮਾਝੀ। ਪੰਜਾਬ ਤੋਂ ਲਹਿੰਦੇ ਵਾਲੇ ਪਾਸੇ ਦੇ ਇਲਾਕੇ ਨੂੰ ਮਾਝਾ ਕਿਹਾ ਜਾਂਦਾ ਹੈ। ਇੱਥੇ ਬੋਲੀ ਜਾਂਦੀ ਭਾਸ਼ਾ ਮਾਝੀ ਅਖਵਾਉਂਦੀ ਹੈ। ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਅਤੇ ਪਠਾਨਕੋਟ ਦੇ ਇਲਾਕਿਆਂ ਵਿੱਚ ਮਾਝੀ ਉਪਬੋਲੀ ਦੀ ਵਰਤੋਂ ਹੁੰਦੀ ਹੈ। ਰਿੱਧਾ, ਗੁੱਦਾ, ਡਏ ਆਂ, ਆਪੂੰ ਅਤੇ ਤੋੜੀ ਆਦਿ ਮਾਝੀ ਸ਼ਬਦ ਹਨ। ਦੁਆਬੀ। ਦਰਿਆ ਬਿਆਸ ਅਤੇ ਸਤਲੁਜ ਦੇ ਵਿਚਕਾਰਲੇ ਇਲਾਕੇ ਦੀ ਉਪਭਾਸ਼ਾ ਦੁਆਬੀ ਅਖਵਾਉਂਦੀ ਹੈ। ਇਸ ਵਿੱਚ ਜ਼ਿਲ੍ਹਾ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਅਤੇ ਨਵਾਂ ਸ਼ਹਿਰ ਦੇ ਇਲਾਕੇ ਆਉਂਦੇ ਹਨ। ਇੱਥੇ ਸਿੱਗਾ, ਪਾਊਂਗਾ, ਜਾਊਂਗਾ, ਜਿੱਦਣ, ਕਿੱਦਣ, ਰਿਣ ਕੂ ਆਦਿ ਸ਼ਬਦਾਂ ਦੀ ਵਰਤੋਂ ਹੁੰਦੀ ਹੈ। ਮਲਵਈ। ਇਹ ਮਾਲਵੇ ਦੇ ਇਲਾਕੇ ਦੀ ਉਪਭਾਸ਼ਾ ਹੈ। ਜ਼ਿਲ੍ਹਾ ਲੁਧਿਆਣਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਮਾਨਸਾ ਆਦਿ ਦੇ ਇਲਾਕਿਆਂ ਵਿੱਚ ਮਲਵਈ ਉਪਬੋਲੀ ਦੀ ਵਰਤੋਂ ਹੁੰਦੀ ਹੈ। ਇਸ ਵਿੱਚ ਆਵਾਂਗੇ, ਜਾਵਾਂਗੇ, ਛੀ, ਕਰੂੰਗਾ, ਆਖੂੰਗਾ ਆਦਿ ਸ਼ਬਦਾਂ ਦੀ ਵਰਤੋਂ ਹੁੰਦੀ ਹੈ।
ਪਾਨੀ।
ਪੁਆਧੀ। ਪੁਆਧ ਦੇ ਇਲਾਕੇ ਵਿੱਚ ਬੋਲੀ ਜਾਂਦੀ ਉਪਭਾਸ਼ਾ ਨੂੰ ਪੁਆਧੀ ਆਖਦੇ ਹਨ। ਇਸ ਅਧੀਨ ਜ਼ਿਲ੍ਹਾ ਰੂਪਨਗਰ, ਰੋਪੜ, ਮੋਹਾਲੀ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਦਾ ਕੁਝ ਹਿੱਸਾ ਸ਼ਾਮਲ ਹੈ। ਇਸ ਵਿੱਚ ਮਾਤੇ, ਕਿੰਨੂ, ਮਿੰਨੂ, ਭੱਤ ਆਦਿ ਸ਼ਬਦਾਂ ਦੀ ਵਰਤੋਂ ਆਮ ਕੀਤੀ ਜਾਂਦੀ ਹੈ। ਭਾਰਤ ਦੀਆਂ ਭਾਸ਼ਾਵਾਂ। ਭਾਰਤ ਦੇ ਵੱਖ-ਵੱਖ ਇਲਾਕਿਆਂ ਜਾਂ ਪ੍ਰਾਂਤਾਂ ਵਿੱਚ ਭਿੰਨ-ਭਿੰਨ ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਭਾਰਤ ਦੇ 28 ਪ੍ਰਾਂਤ ਹਨ, ਪਰ ਭਾਰਤੀ ਸੰਵਿਧਾਨ ਵਿੱਚ 22 ਭਾਸ਼ਾਵਾਂ ਨੂੰ ਹੀ ਮਾਨਤਾ ਦਿੱਤੀ ਗਈ ਹੈ। ਉਰਦੂ, ਉੜੀਆ, ਪੰਜਾਬੀ, ਅਸਾਮੀ, ਸੰਸਕ੍ਰਿਤ, ਸੰਥਾਲੀ, ਸਿੰਧੀ, ਹਿੰਦੀ, ਕਸ਼ਮੀਰੀ, ਕੰਨੜ, ਕੋਂਕਣੀ, ਗੁਜਰਾਤੀ, ਡੋਗਰੀ, ਤਾਮਿਲ, ਤੇਲਗੂ, ਨੇਪਾਲੀ, ਬੰਗਾਲੀ, ਬੋਡੋ, ਮਨੀਪੁਰੀ, ਮਰਾਠੀ, ਮਲਿਆਲਮ, ਮੈਥਲੀ।
ਵਿਆਕਰਨ। ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਸਮਝਣ ਅਤੇ ਲਿਖਣ ਲਈ ਵਿਆਕਰਨ ਦੀ ਲੋੜ ਪੈਂਦੀ ਹੈ। ਵਿਆਕਰਨ ਤੋਂ ਬਿਨਾਂ ਭਾਸ਼ਾ ਦਾ ਸ਼ੁੱਧ ਗਿਆਨ ਨਹੀਂ ਪ੍ਰਾਪਤ ਹੋ ਸਕਦਾ। ਵਿਆਕਰਨ ਦੀ ਪਰਿਭਾਸ਼ਾ। ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਸਮਝਣ ਅਤੇ ਲਿਖਣ ਲਈ ਵਿਦਵਾਨਾਂ ਨੇ ਜੋ ਨਿਯਮ ਬਣਾਏ ਹਨ, ਉਹਨਾਂ ਦੇ ਸਮੂਹ ਨੂੰ ਵਿਆਕਰਨ ਆਖਦੇ ਹਨ। ਪੰਜਾਬੀ ਵਿਆਕਰਨ। ਪੰਜਾਬੀ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਬੋਲਣ, ਲਿਖਣ ਅਤੇ ਪੜ੍ਹਨ ਲਈ ਬਣਾਏ ਗਏ ਨਿਯਮਾਂ ਦੇ ਸਮੂਹ ਨੂੰ ਪੰਜਾਬੀ ਵਿਆਕਰਨ ਆਖਦੇ ਹਨ। ਵਿਆਕਰਨ ਦੇ ਅੰਗ। ਵਿਆਕਰਨ ਦੇ ਚਾਰ ਅੰਗ ਮੰਨੇ ਗਏ ਹਨ। ਵਿਆਕਰਨ ਦੇ ਅੰਗ: ਅੱਖਰ ਬੋਧ, ਸ਼ਬਦ ਬੋਧ, ਵਾਕ ਬੋਧ, ਅਰਥ ਬੋਧ। ਅੱਖਰ ਬੋਧ। ਵਿਆਕਰਨ ਦੇ ਇਸ ਭਾਗ ਵਿੱਚ ਅੱਖਰਾਂ ਜਾਂ ਵਰਨਾਂ, ਲੱਗਾਂ, ਲਗਾਖਰਾਂ ਅਤੇ ਸ਼ਬਦ ਜੋੜਾਂ ਬਾਰੇ ਪਤਾ ਲੱਗਦਾ ਹੈ। ਇਹ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੈ। ਸ਼ਬਦ ਬੋਧ। ਇਸ ਭਾਗ ਵਿੱਚ ਸ਼ਬਦਾਂ ਦੀ ਰਚਨਾ, ਸ਼ਬਦਾਂ ਦੀਆਂ ਕਿਸਮਾਂ ਅਤੇ ਸ਼ਬਦਾਂ ਦੇ ਰੂਪਾਂਤਰਨ ਬਾਰੇ ਦੱਸਿਆ ਜਾਂਦਾ ਹੈ। ਵਾਕ ਬੋਧ। ਇਸ ਭਾਗ ਵਿੱਚ ਵਾਕਾਂ ਦੀ ਰਚਨਾ, ਵਾਕਾਂ ਦੀਆਂ ਕਿਸਮਾਂ, ਵਾਕ ਵਟਾਂਦਰਾ ਅਤੇ ਵਿਸਰਾਮ ਚਿੰਨ੍ਹਾਂ ਦੀ ਜਾਣਕਾਰੀ ਮਿਲਦੀ ਹੈ। ਅਰਥ ਬੋਧ। ਵਿਆਕਰਨ ਦੇ ਇਸ ਭਾਗ ਵਿੱਚ ਬਹੁ ਅਰਥਕ ਸ਼ਬਦਾਂ, ਸਮਾਨਾਰਥਕ ਸ਼ਬਦਾਂ, ਵਿਰੋਧੀ ਸ਼ਬਦਾਂ ਅਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਵਰਤੋਂ ਬਾਰੇ ਪਤਾ ਲੱਗਦਾ ਹੈ। ਇਸ ਪ੍ਰਕਾਰ ਵਿਆਕਰਨ ਦੇ ਵੱਖ-ਵੱਖ ਅੰਗਾਂ ਵਿੱਚ ਭਾਸ਼ਾ ਦੇ ਵੱਖਰੇ-ਵੱਖਰੇ ਪੱਖਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਹਾਸਲ ਹੁੰਦੀ ਹੈ। ਬੱਚਿਆਂ ਦੀ ਜਾਣਕਾਰੀ ਲਈ ਸਭ ਤੋਂ ਪਹਿਲਾਂ ਭਾਸ਼ਾ ਹੋਂਦ ਵਿੱਚ ਆਉਂਦੀ ਹੈ ਅਤੇ ਬੱਚਾ ਹੌਲੀ-ਹੌਲੀ ਭਾਸ਼ਾ ਨੂੰ ਬੋਲਣਾ ਸਿੱਖਦਾ ਹੈ। ਆਪਣੇ ਭਾਵਾਂ ਨੂੰ ਪ੍ਰਗਟਾਉਣ ਦਾ ਸਾਧਨ ਭਾਸ਼ਾ ਹੈ। ਭਾਸ਼ਾ ਦੇ ਦੋ ਰੂਪ ਹਨ: ਬੋਲਚਾਲ ਦੀ ਭਾਸ਼ਾ ਜਾਂ ਮੌਖਿਕ ਭਾਸ਼ਾ ਅਤੇ ਲਿਖਤੀ ਭਾਸ਼ਾ ਜਾਂ ਸਾਹਿਤਕ ਭਾਸ਼ਾ। ਕਈ ਵਾਰੀ ਇਸ਼ਾਰਿਆਂ ਨਾਲ ਵੀ ਗੱਲ ਸਮਝਾਈ ਜਾਂਦੀ ਹੈ। ਮਾਤ ਭਾਸ਼ਾ ਜਾਂ ਮਾਂ ਬੋਲੀ, ਰਾਜ ਭਾਸ਼ਾ ਜਾਂ ਪ੍ਰਾਂਤਕ ਭਾਸ਼ਾ, ਰਾਸ਼ਟਰੀ ਭਾਸ਼ਾ ਅਤੇ ਅੰਤਰਰਾਸ਼ਟਰੀ ਭਾਸ਼ਾ ਭਾਸ਼ਾ ਦੇ ਵੱਖ-ਵੱਖ ਪੱਧਰ ਹਨ। ਪੰਜਾਬ ਦੀ ਰਾਜ ਭਾਸ਼ਾ ਪੰਜਾਬੀ ਹੈ ਅਤੇ ਇਹ ਪੰਜਾਬੀਆਂ ਦੀ ਮਾਂ ਬੋਲੀ ਹੈ। ਪੰਜਾਬ ਵਿੱਚ ਸਾਰਾ ਸਰਕਾਰੀ ਕੰਮ ਰਾਜ ਭਾਸ਼ਾ ਪੰਜਾਬੀ ਵਿੱਚ ਹੀ ਹੁੰਦਾ ਹੈ। ਪੰਜਾਬੀ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਬੋਲਣ, ਸਮਝਣ ਅਤੇ ਲਿਖਣ ਲਈ ਇਸ ਦਾ ਆਪਣਾ ਵੱਖਰਾ ਵਿਆਕਰਨ ਹੈ। ਵਿਆਕਰਨ ਦੇ ਚਾਰ ਅੰਗ ਹਨ: ਅੱਖਰ ਜਾਂ ਵਰਨ ਬੋਧ, ਸ਼ਬਦ ਬੋਧ, ਵਾਕ ਬੋਧ ਅਤੇ ਅਰਥ ਬੋਧ।
ਪਾਠ 2, ਅੱਖਰ ਬੋਧ ਅਤੇ ਲਿਪੀ, ਆਰਥੋਗ੍ਰਾਫੀ ਐਂਡ ਸਕ੍ਰਿਪਟ। ਅੱਖਰ ਬੋਧ ਕੀ ਹੈ? ਅੱਖਰ ਬੋਧ ਨੂੰ ਵਰਨ ਬੋਧ ਵੀ ਕਿਹਾ ਜਾਂਦਾ ਹੈ। ਇਹ ਵਿਆਕਰਨ ਦਾ ਸਭ ਤੋਂ ਪਹਿਲਾ ਅੰਗ ਹੈ। ਇਸ ਅਧੀਨ ਅੱਖਰਾਂ, ਲੱਗਾਂ, ਲਗਾਖਰਾਂ ਅਤੇ ਸ਼ਬਦ ਜੋੜਾਂ ਆਦਿ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਅੱਖਰ ਬੋਧ, ਅੱਖਰ ਜਾਂ ਵਰਨ, ਲੱਗਾਂ, ਲਗਾਖਰ, ਸ਼ਬਦ ਜੋੜ, ਧੁਨੀ ਅਤੇ ਅੱਖਰ ਜਾਂ ਵਰਨ। ਸਾਡੇ ਮੂੰਹੋਂ ਜੋ ਆਵਾਜ਼ਾਂ ਜਾਂ ਧੁਨੀਆਂ ਨਿਕਲਦੀਆਂ ਹਨ, ਵਿਆਕਰਨ ਅਨੁਸਾਰ ਉਹ ਧੁਨੀਆਂ ਹਨ। ਜਦੋਂ ਇਹਨਾਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਪ੍ਰਗਟ ਕੀਤਾ ਜਾਂਦਾ ਹੈ, ਤਾਂ ਜੋ ਮੂਲ ਚਿੰਨ੍ਹ ਹੁੰਦੇ ਹਨ, ਉਹਨਾਂ ਨੂੰ ਅੱਖਰ ਜਾਂ ਵਰਨ ਕਿਹਾ ਜਾਂਦਾ ਹੈ। ਇਸ ਪ੍ਰਕਾਰ ਧੁਨੀ ਮੂੰਹੋਂ ਉਚਾਰੀ ਜਾਂਦੀ ਹੈ, ਪਰ ਅੱਖਰ ਹਮੇਸ਼ਾ ਧੁਨੀ ਨੂੰ ਲਿਖਤੀ ਰੂਪ ਵਿੱਚ ਲਿਖਣ ਲਈ ਹੁੰਦੇ ਹਨ। ਉਦਾਹਰਨ ਦੇ ਤੌਰ ਤੇ ਸਰ ਸ਼ਬਦ ਵਿੱਚ ਸੱਸਾ ਅਤੇ ਰਾਰਾ ਧੁਨੀਆਂ ਦੀ ਵਰਤੋਂ ਹੋਈ ਹੈ ਅਤੇ ਅੱਖਰ ਰਾਰਾ ਅਤੇ ਸੱਸਾ ਵਰਤੇ ਗਏ ਹਨ। ਅੱਖਰ ਜਾਂ ਵਰਨ ਦੀ ਪਰਿਭਾਸ਼ਾ। ਅੱਖਰ ਉਹ ਮੂਲ ਚਿੰਨ੍ਹ ਹਨ ਜੋ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਪ੍ਰਗਟਾਉਣ ਲਈ ਵਰਤੇ ਜਾਂਦੇ ਹਨ। ਇਹ ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਹੁੰਦੇ ਹਨ। ਆਓ ਸ਼ਬਦਾਂ ਵਿੱਚ ਧੁਨੀਆਂ ਦਾ ਨਿਖੇੜ ਕਰੀਏ। ਸਮਝ, ਸੱਸਾ ਜਮਾ ਮੰਮਾ ਜਮਾ ਝੱਜਾ। ਸਾਈਕਲ, ਸੱਸਾ ਜਮਾ ਕੰਨਾ ਜਮਾ ਈੜੀ ਜਮਾ ਬਿਹਾਰੀ ਜਮਾ ਕੱਕਾ ਜਮਾ ਲੱਲਾ। ਮਹੇਸ਼, ਮੰਮਾ ਜਮਾ ਹਾਹਾ ਜਮਾ ਲਾਂ ਜਮਾ ਸ਼ੱਸ਼ਾ। ਅੱਖਰਮਾਲਾ, ਪੰਜਾਬੀ ਅੱਖਰ ਅਤੇ ਅੱਖਰਮਾਲਾ। ਬੱਚਿਓ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਜਿਨ੍ਹਾਂ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਨੂੰ ਪੰਜਾਬੀ ਜਾਂ ਗੁਰਮੁਖੀ ਅੱਖਰ ਜਾਂ ਵਰਨ ਕਿਹਾ ਜਾਂਦਾ ਹੈ। ਜਦੋਂ ਇਹਨਾਂ ਅੱਖਰਾਂ ਨੂੰ ਕ੍ਰਮ ਜਾਂ ਤਰਤੀਬ ਅਨੁਸਾਰ ਲਿਖਿਆ ਜਾਂਦਾ ਹੈ, ਤਾਂ ਇਸ ਨੂੰ ਪੰਜਾਬੀ ਦੀ ਅੱਖਰਮਾਲਾ ਜਾਂ ਵਰਨਮਾਲਾ ਆਖਿਆ ਜਾਂਦਾ ਹੈ। ਪੰਜਾਬੀ ਦੀ ਅੱਖਰਮਾਲਾ ਜਾਂ ਵਰਨਮਾਲਾ ਇਸ ਪ੍ਰਕਾਰ ਹੈ। ਇਸ ਨੂੰ ਵੱਖ-ਵੱਖ 8 ਵਰਗਾਂ ਵਿੱਚ ਵੰਡ ਕੇ ਲਿਖਿਆ ਜਾਂਦਾ ਹੈ। ਕ੍ਰਮ, ਵਰਗ ਦਾ ਨਾਂ, ਅੱਖਰ ਜਾਂ ਵਰਨ। ਮੁੱਖ ਵਰਗ: ਊੜਾ, ਐੜਾ, ਈੜੀ, ਸੱਸਾ, ਹਾਹਾ। ਕੱਕਾ ਵਰਗ: ਕੱਕਾ, ਖੱਖਾ, ਗੱਗਾ, ਘੱਗਾ, ਅੰਗਾ। ਚੱਚਾ ਵਰਗ: ਚੱਚਾ, ਛੱਛਾ, ਜੱਜਾ, ਝੱਜਾ, ਅਈਆਂ। ਟੈਂਕਾ ਵਰਗ: ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ। ਤੱਤਾ ਵਰਗ: ਤੱਤਾ, ਥੱਥਾ, ਦੱਦਾ, ਧੱਦਾ, ਨੰਨਾ। ਪੱਪਾ ਵਰਗ: ਪੱਪਾ, ਫੱਫਾ, ਬੱਬਾ, ਭੱਬਾ, ਮੰਮਾ। ਅੰਤਮ ਵਰਗ ਯੱਯਾ, ਰਾਰਾ, ਲੱਲਾ, ਵਾਵਾ, ੜਾੜਾ। ਨਵੀਨ ਵਰਗ ਸ਼ੱਸ਼ਾ, ਖੱਖਾ, ਗੱਗਾ, ਜ਼ੱਜ਼ਾ, ਫੱਫਾ, ਲੱਲਾ। 35 ਅੱਖਰੀ। ਪਹਿਲਾਂ ਪੰਜਾਬੀ ਵਰਣਮਾਲਾ ਦੇ ਅੱਖਰਾਂ ਦੀ ਕੁੱਲ ਗਿਣਤੀ 35 ਸੀ, ਇਸ ਲਈ ਇਸ ਨੂੰ 35 ਅੱਖਰੀ ਵੀ ਕਿਹਾ ਜਾਂਦਾ ਹੈ। ਹੁਣ ਇਸ ਨੂੰ 35 ਅੱਖਰੀ ਨਹੀਂ ਕਿਹਾ ਜਾਂਦਾ ਹੈ। ਹੁਣ ਇਸ ਨੂੰ ਗੁਰਮੁਖੀ ਵਰਣਮਾਲਾ ਜਾਂ ਪੰਜਾਬੀ ਵਰਣਮਾਲਾ ਆਖਦੇ ਹਨ। ਬਿੰਦੀ ਵਾਲੇ 6 ਅੱਖਰ। ਜਦੋਂ ਅਰਬੀ ਫਾਰਸੀ ਦੀਆਂ ਧੁਨੀਆਂ ਨੂੰ ਪੰਜਾਬੀ ਵਿੱਚ ਲਿਖਤੀ ਰੂਪ ਦੇਣ ਦੀ ਲੋੜ ਪਈ ਤਾਂ ਗੁਰਮੁਖੀ ਵਰਣਮਾਲਾ ਵਿੱਚ ਮੌਜੂਦ ਅੱਖਰਾਂ ਦੇ ਪੈਰ ਵਿੱਚ ਬਿੰਦੀ ਲਾ ਕੇ 6 ਨਵੇਂ ਚਿੰਨ੍ਹ ਬਣਾਏ ਗਏ। ਇਹਨਾਂ ਨੂੰ ਪੈਰੀ ਬਿੰਦੀ ਵਾਲੇ ਅੱਖਰ ਕਿਹਾ ਜਾਂਦਾ ਹੈ। ਜਿਵੇਂ ਸੱਸੇ ਪੈਰ ਬਿੰਦੀ ਸ਼ਾ, ਖੱਖੇ ਪੈਰ ਬਿੰਦੀ ਖ, ਗੱਗੇ ਪੈਰ ਬਿੰਦੀ ਗ, ਜੱਜੇ ਪੈਰ ਬਿੰਦੀ ਜ਼, ਫੱਫੇ ਪੈਰ ਬਿੰਦੀ ਫ, ਲੱਲੇ ਪੈਰ ਬਿੰਦੀ ਲ। ਪੈਰੀ ਬਿੰਦੂ ਲਗਾਉਣ ਨਾਲ ਇਹਨਾਂ ਦਾ ਉਚਾਰਨ ਤੇ ਅਰਥ ਬਿਲਕੁਲ ਬਦਲ ਜਾਂਦੇ ਹਨ। ਭਾਵੇਂ ਖੱਖਾ, ਗੱਗਾ, ਫੱਫਾ ਵਾਲੇ ਅੱਖਰਾਂ ਨਾਲ ਸ਼ਬਦਾਂ ਦੇ ਅਰਥਾਂ ਵਿੱਚ ਕੋਈ ਬਹੁਤਾ ਫਰਕ ਨਹੀਂ ਪੈਂਦਾ, ਪਰ ਸੱਸਾ, ਸ਼ੱਸ਼ਾ ਅਤੇ ਜੱਜਾ, ਜ਼ੱਜ਼ਾ ਦੋਵਾਂ ਅੱਖਰਾਂ ਦੀ ਵਰਤੋਂ ਨਾਲ ਉਚਾਰਨ ਅਤੇ ਅਰਥਾਂ ਵਿੱਚ ਫਰਕ ਆ ਜਾਂਦਾ ਹੈ। ਉਦਾਹਰਣ ਦੇ ਲਈ ਸਾਲ, ਅਮਿਤ ਦੇ ਵਿਆਹ ਨੂੰ 5 ਸਾਲ ਹੋ ਗਏ ਹਨ। ਸ਼ਾਲ, ਇਹ ਕਾਲਾ ਸ਼ਾਲ ਮੇਰਾ ਹੈ। ਰਾਜ, ਪਹਿਲਾਂ ਰਾਜੇ ਰਾਜ ਕਰਦੇ ਸਨ। ਰਾਜ਼, ਮੈਂ ਤੇਰਾ ਸਾਰਾ ਰਾਜ਼ ਜਾਣ ਗਿਆ ਹਾਂ। ਲੱਲਾ ਦਾ ਚਿੰਨ੍ਹ। ਲੱਲਾ ਅੱਖਰ ਨੂੰ ਲੱਲਾ ਕਿਹਾ ਜਾਂਦਾ ਹੈ ਅਤੇ ਲੱਲਾ ਅੱਖਰ ਨੂੰ ਲੱਲੇ ਪੈਰੀ ਬਿੰਦੀ ਲੱਲਾ ਬੋਲੇ ਕਿਹਾ ਜਾਂਦਾ ਹੈ। ਇਹਨਾਂ ਦੋਹਾਂ ਦੀ ਵਰਤੋਂ ਨਾਲ ਉਚਾਰਨ ਅਤੇ ਅਰਥ ਦੋਵੇਂ ਬਦਲ ਜਾਂਦੇ ਹਨ। ਜਿਵੇਂ ਬਾਲ, ਨਿੱਕਾ ਬਾਲ ਬੱਚਾ ਬੜਾ ਪਿਆਰਾ ਹੈ। ਬਾਲ, ਅੱਗ ਬਾਲ ਦਿਓ। ਪੰਜਾਬੀ ਵਰਣਮਾਲਾ ਦੇ ਕੁਝ ਅੱਖਰ। ਹੁਣ ਪੰਜਾਬੀ ਵਰਣਮਾਲਾ ਦੇ ਕੁੱਲ ਅੱਖਰ 35 ਜਮ੍ਹਾਂ 6 41 ਹਨ। ਇਸ ਵਿੱਚ ਮੂਲ 35 ਅੱਖਰ ਜਮ੍ਹਾਂ 6 ਪੈਰੀ ਬਿੰਦੀ ਵਾਲੇ ਅੱਖਰ ਹਨ। ਇਸ ਪ੍ਰਕਾਰ ਕੁੱਲ 41 ਅੱਖਰ ਜਾਂ ਵਰਨ ਹਨ। ਪੰਜਾਬੀ ਧੁਨੀਆਂ ਦੇ ਰੂਪ। ਸਵਰ ਵਾਹਕ ਅਤੇ ਵਿਅੰਜਨ ਅੱਖਰ। ਪੰਜਾਬੀ ਵਿੱਚ ਪਹਿਲੇ 3 ਅੱਖਰ ਊੜਾ, ਐੜਾ, ਈੜੀ ਸਵਰ ਵਾਹਕ ਹਨ ਅਤੇ ਬਾਕੀ ਸੱਸਾ ਅੱਖਰ ਤੋਂ ੜਾੜਾ ਤੱਕ ਸਾਰੇ ਵਿਅੰਜਨ ਅੱਖਰ ਹਨ।
ਪੰਜਾਬੀ ਧੁਨੀਆਂ ਦੀ ਸ਼੍ਰੇਣੀ ਵੰਡ। ਪੰਜਾਬੀ ਭਾਸ਼ਾ ਲਈ ਜਿਹੜੀ ਧੁਨੀਆਂ ਦੀ ਲੋੜ ਹੈ, ਉਹਨਾਂ ਨੂੰ ਦੋ ਸ਼੍ਰੇਣੀਆਂ ਵਿੱਚ ਵੰਡਿਆ ਜਾਂਦਾ ਹੈ: ਸਵਰ ਧੁਨੀਆਂ, ਵਿਅੰਜਨ ਧੁਨੀਆਂ। ਸਵਰ ਧੁਨੀਆਂ ਜਿਨ੍ਹਾਂ ਧੁਨੀਆਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ, ਭਾਵ ਜਿਨ੍ਹਾਂ ਧੁਨੀਆਂ ਦੇ ਉਚਾਰਨ ਵੇਲੇ ਕਿਸੇ ਹੋਰ ਧੁਨੀ ਦੀ ਲੋੜ ਨਾ ਪਵੇ, ਉਹ ਸਵਰ ਧੁਨੀਆਂ ਕਹਾਉਂਦੀਆਂ ਹਨ। ਪੰਜਾਬੀ ਦੇ ਤਿੰਨ ਸਵਰ ਵਾਹਕ ਅੱਖਰਾਂ ਊੜਾ, ਐੜਾ, ਈੜੀ ਤੋਂ 10 ਧੁਨੀਆਂ ਬਿਨਾਂ ਕਿਸੇ ਰੁਕਾਵਟ ਦੇ ਬੋਲੀਆਂ ਜਾਂਦੀਆਂ ਹਨ, ਜਿਵੇਂ ਐੜਾ, ਆ, ਈ, ਈ, ਊ, ਊ, ਏ, ਐ, ਓ, ਔ। ਗੁਰਮੁਖੀ ਲਿਪੀ। ਗੁਰਮੁਖੀ ਦੇ ਸਾਰੇ ਅੱਖਰ 41, ਲੱਗਾ ਮਾਤਰਾਵਾਂ 10, ਲਗਾਖਰ 3। ਬੱਚਿਆਂ ਦੀ ਜਾਣਕਾਰੀ ਲਈ ਅੱਖਰ ਬੋਧ ਨੂੰ ਵਰਨ ਬੋਧ ਵੀ ਕਿਹਾ ਜਾਂਦਾ ਹੈ। ਇਸ ਵਿੱਚ ਸਾਰੇ ਅੱਖਰ, ਲੱਗਾ, ਲਗਾਖਰ ਅਤੇ ਸ਼ਬਦ ਜੋੜ ਸ਼ਾਮਲ ਹਨ। ਧੁਨੀ ਮੂੰਹ ਰਾਹੀਂ ਉਚਾਰੀ ਜਾਂਦੀ ਹੈ ਅਤੇ ਅੱਖਰ ਧੁਨੀ ਨੂੰ ਲਿਖਤੀ ਰੂਪ ਦਿੰਦੇ ਹਨ। ਪੰਜਾਬੀ ਅੱਖਰਮਾਲਾ ਜਾਂ ਵਰਣਮਾਲਾ ਦੇ ਹੁਣ ਕੁੱਲ 41 ਅੱਖਰ ਹਨ। ਊੜਾ, ਐੜਾ, ਈੜੀ ਤਿੰਨ ਸਵਰਾਂ ਤੋਂ 10 ਸਵਰ ਧੁਨੀਆਂ ਬਣਦੀਆਂ ਹਨ। ਸੱਸੇ ਤੋਂ ਲੈ ਕੇ ੜਾੜਾ ਤੱਕ ਸਾਰੀਆਂ ਵਿਅੰਜਨ ਧੁਨੀਆਂ ਹਨ। ਅੰਗਾ, ਅਈਆਂ, ਣਾਣਾ, ਨੰਨਾ, ਮੰਮਾ ਇਹ ਪੰਜ ਨਾਸਿਕੀ ਵਿਅੰਜਨ ਹਨ। ਹਾਹਾ, ਰਾਰਾ, ਵਾਵਾ ਤਿੰਨ ਦੁੱਤ ਅੱਖਰ ਹਨ। ਪੰਜਾਬੀ ਵਿੱਚ 10 ਲੱਗਾ ਹਨ ਅਤੇ 3 ਲਗਾਖਰ ਹਨ। ਸਾਰੇ ਅੱਖਰ, ਲੱਗਾ ਅਤੇ ਲਗਾਖਰਾਂ ਨਾਲ ਗੁਰਮੁਖੀ ਲਿਪੀ ਬਣਦੀ ਹੈ।